ਅਸੀਂ ਅੰਮ੍ਰਿਤਸਰ ਲੋਕ ਸਭਾ ਦੀ ਸੀਟ 2 ਲੱਖ ਤੋਂ ਜ਼ਿਆਦਾ ਵੋਟਾਂ ਦੀ ਲੀਡ ਨਾਲ ਜਿੱਤਾਂਗੇ, ਤੁਸੀਂ ਵੇਖੋ ਤੇ ਜਾਂ ਕਾਂਗਰਸ ਵੀ ਪੰਜਾਬ ਤੋਂ ਖਤਮ ਹੋ ਜੂਗੀ, ਬੀਜੇਪੀ ਵੀ ਖਤਮ ਹੋ ਜੂਗੀ, ਅਕਾਲੀ ਦਲ ਵੀ ਖਤਮ ਹੋ ਜਾਊਗਾ। ਅਸੀਂ ਚਾਹੇ ਇਕੱਠੇ ਹੋ ਜਾਣ, ਨਾ ਹੋ ਜਾਣ, ਆਮ ਆਦਮੀ ਪਾਰਟੀ ਭਗਵੰਤ ਮਾਨ ਦੀ ਅਗਵਾਈ 13 ਦੀਆਂ 13 ਸੀਟਾਂ ਜਿੱਤੇਗੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਮੈਂ ਤੁਹਾਡਾ ਦੋਸਤ ਤੇ ਹੋਸਟ ਮੋਟਾ। ਅੱਜ ਅੰਮ੍ਰਿਤਸਰ ਦੇ ਨਗਰ ਮੋੜ ਤੇ Kuldeep singh dhaliwal ਨੇ ਇੱਕ ਹਾਜ਼ਰੀ ਲਾਈ ਹੈ, ਜੋ ਕਿ ਆਮ ਆਦਮੀ ਪਾਰਟੀ ਵੱਲੋਂ ਉਹਨਾਂ ਨੂੰ ਰੱਖਿਆ ਹੈ। ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ Kuldeep singh dhaliwal ਆਪਣੀ ਪੂਰੀ ਟੀਮ ਦੇ ਨਾਲ, ਆਪਣੀ ਪੂਰੀ ਆਮ ਆਦਮੀ ਟੀਮ ਦੇ ਨਾਲ ਜਾ ਕੇ ਤੇ ਹੋਰ ਵੀ ਜਿਹੜੇ ਆਮ ਆਦਮੀ ਪਾਰਟੀ ਦੇ ਮੈਂਬਰ ਇੱਥੇ ਮੌਜੂਦ ਨੇ। ਤਸਵੀਰਾਂ ਵੇਖ ਸਕਦੇ ਹੋ ਕਿ ਕਾਫੀ ਵੱਡਾ ਇਕੱਠ ਦੇਖਣ ਨੂੰ ਮਿਲ ਰਿਹਾ ਅੱਜ। ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ, ਜਿਹੜੇ ਲੋਕ ਨੇ, ਜਿਨ੍ਹਾਂ ਨੇ ਪਾਰਟੀ ਜਿਤਾਈ, ਉਹ ਇੱਥੇ ਪਹੁੰਚੇ ਨੇ। ਤੇ ਆਪਾਂ ਗੱਲਬਾਤ ਕਰ ਰਹੇ ਕਿ ਧਾਰੀਵਾਲ ਸਾਹਿਬ ਨਾਲ ਉਹਨਾਂ ਨੂੰ ਚੋਣ ਲੜ ਰਹੇ ਨੇ ਤੇ ਕੀ ਇਹਨਾਂ ਦੀ ਅਗਲੀ ਤਿਆਰੀ ਆ।
ਜੀ ਮੀਟਿੰਗ ਕਿੱਡੀ ਵੱਡੀ ਰੈਲੀ ਬਣ ਗਈ, ਕੀ ਕਹਿਣਾ?
ਅੱਜ ਸਾਡੇ ਸੈਂਟਰ ਹਲਕੇ ਦੀ ਮੀਟਿੰਗ ਸੀਗੀ। ਸਾਡੇ ਐਮਐਲਏ ਸਾਹਿਬ, ਇਸ ਹਲਕੇ ਦੇ ਇੰਚਾਰਜ ਅਜੇ ਗੁਪਤਾ ਜੀ ਦੇ ਮੀਟਿੰਗ ਆਰਗੇਨਾਈਜ਼ ਕੀਤੀ। ਤੁਸੀਂ ਸਾਰੇ ਮੀਡੀਆ ਵਾਲੇ ਸਾਥੀ ਇੱਥੇ ਸੀ, ਅਸੀਂ ਮੀਟਿੰਗ ਕੀਤੀ, ਰੈਲੀ ਬਣੀ। ਲੋਕਾਂ ਦੇ ਵਿੱਚ ਜਿਹੜਾ ਉਤਸ਼ਾਹ ਹੈ, ਇਹਦਾ ਕਾਰਨ ਇਹ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ 2 ਸਾਲ ਦੇ ਵਿੱਚ ਪੰਜਾਬ 'ਚ ਜਿਹੜੇ ਕੰਮ ਕੀਤੇ, ਉਹਨਾਂ ਕੰਮਾਂ ਦੇ ਉੱਤੇ ਮੋਹਰ ਲਾ ਰਹੇ ਲੋਕ ਔਰ ਅਸੀਂ ਅੰਮ੍ਰਿਤਸਰ ਲੋਕ ਸਭਾ ਦੀ ਸੀਟ 2 ਲੱਖ ਤੋਂ ਜ਼ਿਆਦਾ ਵੋਟਾਂ ਦੀ ਲੀਡ ਨਾਲ ਜਿੱਤਾਂਗੇ, ਤੁਸੀਂ ਵੇਖੋ ਤੇ।
ਪਰ ਵੱਡੇ ਲੀਡਰ ਜਿਹੜੇ ਕਿ ਜੇਲ੍ਹਾਂ 'ਚ ਨੇ ਸਰ, ਵੱਡੇ ਲੀਡਰ ਜੇਲ੍ਹਾਂ 'ਚ ਨੇ ਆਮ ਆਦਮੀ ਪਾਰਟੀ ਦੇ।
ਸਰ, ਆਮ ਆਦਮੀ ਪਾਰਟੀ ਦਾ ਵਲੰਟੀਅਰ ਵੀ ਲੀਡਰ ਹੈ, ਲੀਡਰ ਵੀ ਵਲੰਟੀਅਰ। ਇਹ ਸਭ ਕੇਜਰੀਵਾਲ ਨੇ, ਕੋਈ ਚੱਕਰ ਨਹੀਂ। ਇਹ ਸਾਰੇ ਅਸੀਂ ਕੇਜਰੀਵਾਲ ਆ ਜਿੰਨੇ ਵੀ ਲੜਾਈ ਲੜਾਂਗੇ ਬੀਜੇਪੀ ਨਾਲ, ਭਾਵੇਂ ਜੋ ਮਰਜ਼ੀ ਹੋਵੇ।
ਸਾਹਿਬ, ਮੌਜੂਦਾ ਸਾਂਸਦ ਜਿਹੜੇ ਨੇ ਰਵਨੀਤ ਬਿੱਟੂ, ਉਹ ਕਾਂਗਰਸ ਛੱਡ ਕੇ ਬੀਜੇਪੀ ਸ਼ਾਮਲ ਹੋ ਗਏ।
ਮੈਂ ਕਿਹਾ ਕਾਂਗਰਸ ਵੀ ਪੰਜਾਬ ਤੋਂ ਖਤਮ ਹੋ ਜੂਗੀ, ਬੀਜੇਪੀ ਵੀ ਖਤਮ ਹੋ ਜੂਗੀ, ਅਕਾਲੀ ਦਲ ਵੀ ਖਤਮ ਹੋ ਜਾਏਗਾ। ਇੰਨੇ ਕੁ ਕੰਮ ਹੋ ਰਹੇ। ਇਸ ਕਰਕੇ ਅਸੀਂ ਚਾਹੇ ਇਕੱਠੇ ਹੋ ਜਾਣ, ਨਾ ਹੋ ਜਾਣ, ਆਮ ਆਦਮੀ ਪਾਰਟੀ ਭਗਵੰਤ ਮਾਨ ਦੀ ਅਗਵਾਈ 13 ਦੀਆਂ 13 ਸੀਟਾਂ ਜਿੱਤੇਗੀ।
ਕੇਜਰੀਵਾਲ ਸਾਹਿਬ ਜਿਹੜੇ ਬਿਆਨਬਾਜ਼ੀ ਕਰ ਰਹੇ ਨੇ,
ਕੋਈ ਅਸਰ ਨਹੀਂ, ਗੱਲ ਮੰਨੋ, ਕੋਈ ਕਹੀ ਜਾਓ, ਬੀਜੇਪੀ ਦਾ ਕੋਈ ਮੁੱਲ ਨਹੀਂ,
ਜੇਕਰ
ਬੀਜੇਪੀ ਦਾ ਪੰਜਾਬ 'ਚ ਕੋਈ ਮੁੱਲ ਨਹੀਂ।
ਸਾਹਿਬ, ਕਿੰਨਾ ਕੁ ਫਾਇਦਾ ਹੋਣ ਵਾਲਾ ਆਮ ਆਦਮੀ ਪਾਰਟੀ ਨੂੰ ਜਿਹੜਾ ਕਿ
ਆਮ ਆਦਮੀ ਪਾਰਟੀ 13 ਦੀਆਂ 13 ਸੀਟਾਂ ਜਿੱਤ ਰਹੀ ਆਮ ਆਦਮੀ ਪਾਰਟੀ 13 ਦੀਆਂ 13। ਅਸੀਂ ਅੰਮ੍ਰਿਤਸਰ ਲੋਕ ਸਭਾ ਦੀ ਸੀਟ 2 ਲੱਖ ਤੋਂ ਜ਼ਿਆਦਾ ਵੋਟਾਂ ਦੀ ਲੀਡ ਨਾਲ ਜਿੱਤਾਂਗੇ, ਤੁਸੀਂ ਵੇਖੋ ਤੇ।
ਜਾਂ ਕਾਂਗਰਸ ਵੀ ਪੰਜਾਬ ਤੋਂ ਖਤਮ ਹੋ ਜੂਗੀ, ਬੀਜੇਪੀ ਵੀ ਖਤਮ ਹੋ ਜੂਗੀ, ਅਕਾਲੀ ਦਲ ਵੀ ਖਤਮ ਹੋ ਜਾਏਗਾ। ਅਸੀਂ ਚਾਹੇ ਇਕੱਠੇ ਹੋ ਜਾਣ, ਨਾ ਹੋ ਜਾਣ, ਆਮ ਆਦਮੀ ਪਾਰਟੀ ਭਗਵੰਤ ਮਾਨ ਦੀ ਅਗਵਾਈ 13 ਦੀਆਂ 13 ਸੀਟਾਂ ਜਿੱਤੇਗੀ।